ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੁਝ ਦਿਨ ਪਹਿਲਾਂ ਆਪਾਂ ਸਾਰਿਆਂ ਨਾਲ ਖਬਰ ਸਾਂਝੀ ਕੀਤੀ ਸੀ ਕਿ ਜਸਟਿਸ ਯਾਦਵ ਜਿਹੜੇ ਹੈ, ਇਲਾਹਾਬਾਦ ਹਾਈ ਕੋਰਟ ਦੇ ਜਿਹੜੇ ਜੱਜ ਨੇ, ਉਹਨਾਂ ਨੇ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਇੱਕ ਸਮਾਗਮ ਦੇ ਵਿੱਚ ਬੋਲਦਿਆਂ ਹੋਇਆਂ ਇਸ ਤਰ੍ਹਾਂ ਦਾ ਭਾਸ਼ਣ ਕੀਤਾ ਸੀ ਕਿ ਜਿਵੇਂ ਵੀ ਅਸੀਂ ਹਿੰਦੂ ਧਿਰ ਆਹ ਕਰਦੇ ਹਾਂ, ਤੁਸੀਂ ਐਂ ਕਰਦੇ ਹੋ। ਇਸ ਭਾਸ਼ਾ ਦੇ ਵਿੱਚ ਉਹਨਾਂ ਨੇ ਮੁਸਲਮਾਨਾਂ ਦੇ ਵਿਰੁੱਧ ਗੱਲਾਂ ਕੀਤੀਆਂ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਜੋ ਇੱਥੇ ਬਹੁ ਗਿਣਤੀ ਕਹੂਗੀ ਉਹਦੇ ਮੁਤਾਬਕ ਰਹਿਣਾ ਪਊਗਾ, ਉਹਦਾ ਰਾਜ ਚੱਲੂਗਾ, ਦੂਜਿਆਂ ਦਾ ਰਾਜ ਨਹੀਂ ਚੱਲੂਗਾ। ਇਹ ਵੀ ਕਿਹਾ ਸੀ ਕਿ ਇਹ ਜਿਹੜੇ ਕਠਮੁੱਲੇ ਹੈ, ਇਹ ਦੇਸ਼ ਲਈ ਬਹੁਤ ਖਤਰਨਾਕ ਨੇ। ਉਸ ਤੋਂ ਬਾਅਦ ਉਹਨਾਂ ਦੇ ਖਿਲਾਫ ਜਿਹੜਾ ਮਹਾ ਅਭਿਯੋਗ ਦਾ ਨੋਟਿਸ ਹੈ ਜਿਹੜਾ, ਉਹ ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਦੇ ਦਿੱਤਾ ਗਿਆ ਸੀਗਾ। ਮਾਨਯੋਗ ਸੁਪਰੀਮ ਕੋਰਟ ਦੇ ਜਿਹੜਾ ਕੋਲੀਜੀਅਮ ਹੈ, ਉਹਨਾਂ ਨੇ ਵੀ ਇਹਨੂੰ ਸੱਦਿਆ ਸੀ ਤੇ ਇਹਦੇ ਨਾਲ ਕੋਈ ਗੱਲਬਾਤ ਕੀਤੀ ਸੀ ਜਿਹੜੀ ਬਹੁਤੀ ਜ਼ਿਆਦਾ ਪਬਲਿਕ ਦੇ ਵਿੱਚ ਆਈ ਨਹੀਂ। ਉਸ ਤੋਂ ਬਾਅਦ ਉਹਨਾਂ ਦੀ ਰਿਪੋਰਟ ਵੀ ਮੰਗੀ ਸੀ ਇਲਾਹਾਬਾਦ ਹਾਈ ਕੋਰਟ ਦੇ ਚੀਫ ਜਸਟਿਸ ਤੋਂ, ਤੇ ਪਰਸੋਂ ਉਹਨੇ ਚੀਫ ਜਸਟਿਸ ਆਫ ਇੰਡੀਆ ਨੂੰ ਜਵਾਬ ਲਿਖਤਾ ਕਿ ਵੀ ਮੈਂ ਜੋ ਕੁਝ ਕਿਹਾ ਉਹ ਬਿਲਕੁਲ ਠੀਕ ਹੈ, ਮੈਂ ਉਹਦੇ ਤੇ ਖੜ੍ਹਾ, ਇਹ ਮੇਰੇ ਬੋਲਣ ਦੀ ਆਜ਼ਾਦੀ ਹੈ ਤੇ ਇਹ ਇਸ ਕਰਕੇ ਮੈਨੂੰ ਇਹਦਾ ਕੋਈ ਉਹ ਨਹੀਂਗਾ ਤੇ ਮੈਂ ਕੰਸਟੀਟਿਊਸ਼ਨ ਮੁਤਾਬਕ ਗੱਲਾਂ ਕਹੀਆਂ ਨੇ। ਕਿ ਜਿਹੜਾ ਜੁਡੀਸ਼ੀਅਲ ਜਿਹੜੀ ਹੈਗੀ ਹੈ, ਜੁਡੀਸ਼ਰੀ ਜਿਹੜੀ ਨਿਆਂਪਾਲਿਕਾ, ਉਹਦੇ ਜੱਜਾਂ ਨੂੰ ਇਹਨਾਂ ਗੱਲਾਂ ਦੀ ਵੈਸੇ ਆਗਿਆ ਹੈ ਨਹੀਂ। ਤੇ ਇੱਕ ਸੈਕੂਲਰ ਮੁਲਕ ਦੇ ਵਿੱਚ ਕਿਸੇ ਇੱਕ ਧਰਮ ਬਾਰੇ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ, ਇਹ ਕਿਸੇ ਵੀ ਜੱਜ ਲਈ ਜਾਂ ਕਿਸੇ ਵੀ ਸੰਵਿਧਾਨਕ ਅਹੁਦੇ ਤੇ ਬੈਠੇ ਲੋਕਾਂ ਲਈ ਬਿਲਕੁਲ ਹੀ ਗਲਤ ਹੈਗਾ। ਤੇ ਪਰ ਜਿਹੜਾ ਯੂਪੀ ਦਾ ਮੁੱਖ ਮੰਤਰੀ ਹੈ ਯੋਗੀ ਆਦਿੱਤਿਆਨਾਥ, ਉਸ ਨੇ ਇਹਨੂੰ ਬੋਲਣ ਦੀ ਆਜ਼ਾਦੀ ਦੇ ਨਾਂ ਦੇ ਉੱਤੇ ਦੂਜੇ ਜਿਹੜੇ ਇਹਦੇ ਵਿਰੁੱਧ ਗੱਲਾਂ ਕਰਦੇ ਆ, ਉਹਨਾਂ ਸਾਰਿਆਂ ਦੀ ਬਹੁਤ ਨਿੰਦਿਆ ਕੀਤੀ ਸੀ ਤੇ ਕਿਹਾ ਸੀਗਾ ਕਿ ਜੱਜ ਸਾਹਿਬ ਬਿਲਕੁਲ ਠੀਕ ਹੈ, ਉਹਨਾਂ ਨੇ ਕੋਈ ਗਲਤ ਨਹੀਂ ਕੀਤਾ ਹੈਗਾ। ਸੋ ਉਹਨਾਂ ਨੇ ਫੈਸਲਾ ਕਰ ਲਿਆ ਜੱਜ ਸਾਹਿਬ ਨੇ ਕਿ ਵੀ ਮੈਨੂੰ ਜੋ ਮਰਜ਼ੀ ਹੈ, ਚਾਹੇ ਮੈਨੂੰ ਰਿਜ਼ਾਈਨ ਦੇਣਾ ਪੈ ਜੇ, ਵੀ ਮੈਂ ਇਹ ਗੱਲ ਦੇ ਉੱਤੇ ਜਿਹੜੀ ਮੇਰਾ ਇੱਕ ਹਲਕਾ ਹੈਗਾ ਬਹੁ ਗਿਣਤੀ ਹਿੰਦੂ, ਉਹਨਾਂ ਨੂੰ ਮੈਂ ਖੁਸ਼ ਕਰ ਦਿਆਂ ਤੇ ਉਹਨਾਂ ਦਾ ਮੈਂ ਹੀਰੋ ਬਣ ਜਾਂ। ਤੇ ਹੁਣ ਉਹਦੇ ਖਿਲਾਫ ਮਾਨਯੋਗ ਸੁਪਰੀਮ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ ਕਾਫੀ ਸਾਰੇ ਜਿਹੜੇ ਵਕੀਲ ਨੇ, ਬਹੁਤ ਪ੍ਰੋਮੀਨੈਂਟ ਵਕੀਲ, ਸੀਨੀਅਰ ਵਕੀਲ, ਉਹਨਾਂ ਨੇ ਉਹਨਾਂ ਨੂੰ ਇੱਕ ਚਿੱਠੀ ਲਿਖੀ ਹੈ। ਉਹਦੀਆਂ ਕਾਪੀਆਂ ਜਿਹੜੇ ਚਾਰ ਹੋਰ ਸੀਨੀਅਰ ਮੋਸਟ ਜੱਜ ਨੇ, ਜਿਨ੍ਹਾਂ ਦੇ ਵਿੱਚ ਜਸਟਿਸ ਸੂਰਿਆਕਾਂਤ ਹੈ, BR Gavai ਹੈ, ਰਿਸ਼ੀਕੇਸ਼ ਰੋਏ ਹੈ ਤੇ AS ਓਕਾ, ਇਹਨਾਂ ਨੂੰ ਵੀ ਨਾਲ ਉਹਦੀਆਂ ਕਾਪੀਆਂ ਭੇਜੀਆਂ ਨੇ, ਜਿਨ੍ਹਾਂ ਦੇ ਵਿੱਚ ਇੰਦਰਾ ਜੈ ਸਿੰਘ ਮੇਨ ਹੈ ਵਕੀਲ, ਜੈਦੀਪ ਗੁਪਤਾ, ਮੋਹਨ ਵੀ ਕਟਾਰਕੀ, ਇਸੇ ਤਰ੍ਹਾਂ ਨਾਲ ਆਰ ਵੈਗਈ, ਮਿਹੀਰ ਦੇਸਾਈ, ਜੈਂਤ ਭੂਸ਼ਣ, ਸੀਬ ਆਲਮਗੀਰ, ਇਹਨਾਂ ਨੇ ਇਹ ਚਿੱਠੀ ਲਿਖੀ ਹੈ ਕਿ ਵੀ ਮਾਨਯੋਗ ਸੁਪਰੀਮ ਕੋਰਟ ਸੀਬੀਆਈ ਨੂੰ ਹਦਾਇਤ ਕਰੇ ਕਿ ਉਹ ਇਹਦੇ ਖਿਲਾਫ ਕੇਸ ਦਰਜ ਕਰੇ, ਇਸ ਤਰ੍ਹਾਂ ਨਾਲ ਦੋ ਫਿਰਕਿਆਂ ਦੇ ਵਿਚਕਾਰ ਪਾੜਾ ਪਾਉਣ ਦਾ, ਤੇ ਇਹਦੇ ਤੇ ਕ੍ਰਿਮੀਨਲ ਕੇਸ ਚੱਲਣਾ ਚਾਹੀਦਾ ਹੈ ਇਸ ਜੱਜ ਦੇ ਉੱਤੇ। ਇੱਕ ਪਾਸੇ ਤਾਂ ਇਹ ਜੱਜ ਹੈ, ਇੱਕ ਪਾਸੇ ਤੁਹਾਡੇ ਨਾਲ ਦੂਸਰੇ ਇੱਕ ਜੱਜ ਦੀ ਗੱਲ ਕਰਦੇ ਹਾਂ। ਉਹ ਜੱਜ ਹੈਗੇ ਆ ਮਾਨਯੋਗ ਜਸਟਿਸ ਮੁਰਲੀਧਰ ਸਾਹਿਬ। ਜਸਟਿਸ ਮੁਰਲੀਧਰ ਸਾਹਿਬ ਦਿੱਲੀ ਹਾਈ ਕੋਰਟ ਦੇ ਜਸਟਿਸ ਸੀਗੇ। ਜਦੋਂ 2020 ਦੇ ਵਿੱਚ ਦੰਗੇ ਹੋਏ ਹੈ, ਉਦੋਂ ਰਾਤ ਨੂੰ ਇੱਕ ਖਬਰ ਆਉਂਦੀ ਹੈ, ਵੀਡੀਓ ਆਉਂਦੀ ਹੈ ਕਿ ਉੱਥੇ ਦੇ ਹਸਪਤਾਲ ਦੇ ਵਿੱਚ ਮੁਸਲਮਾਨਾਂ ਨੂੰ ਦਾਖਲ ਕਰਨ ਤੋਂ, ਉਹਨਾਂ ਦਾ ਇਲਾਜ ਕਰਨ ਤੋਂ ਇਨਕਾਰ ਕਰਿਆ ਜਾ ਰਿਹਾ ਹੈ। ਉਹ ਰਾਤ ਨੂੰ ਇਹ ਕੋਰਟ ਲਾਉਂਦੇ ਹੈ, ਪੁਲਿਸ ਨੂੰ ਤਲਬ ਕਰਦੇ ਹੈ, ਜਾ ਕੇ ਕਹਿੰਦਾ ਹੁਣੇ ਉਹਨਾਂ ਦੀ ਇਲਾਜ ਕਰਾਓ ਤੁਸੀਂ, ਉਸੇ ਟਾਈਮ ਤੁਰੰਤ ਇਨਸਾਫ। ਦੂਜਾ, ਉਹਨਾਂ ਕੋਲ ਪੀਆਈਐਲ ਇੱਕ ਜਾਂਦੀ ਹੈ, ਉਸ ਦਿਨ ਚੀਫ ਜਸਟਿਸ ਛੁੱਟੀ ਤੇ ਨੇ, ਉਹ ਐਕਟਿੰਗ ਨੇ, ਐਕਟਿੰਗ ਚੀਫ ਜਸਟਿਸ ਸੀ। ਉਹਨਾਂ ਨੇ ਉਸ ਪੀਆਈਐਲ ਦੇ ਉੱਤੇ ਤੁਰੰਤ ਕਾਰਵਾਈ ਕਰਦਿਆਂ ਕਿਹਾ ਕਿ ਜਿਹੜੇ ਬੀਜੇਪੀ ਦੇ ਇਹ ਆਗੂ ਨੇ, ਅਨੁਰਾਗ ਠਾਕੁਰ ਹੋ ਗਿਆ, ਪ੍ਰਵੇਸ਼ ਵਰਮਾ ਜਿਹੜਾ ਅੱਜ ਕੱਲ੍ਹ ਹੁਣ, ਉਦੋਂ ਉਹ ਆਪਣਾ ਐਮਪੀ ਸੀਗਾ ਤੇ ਹੁਣ ਉਹ ਅੱਜ ਕੱਲ੍ਹ ਅਰਵਿੰਦ ਕੇਜਰੀਵਾਲ ਦੇ ਖਿਲਾਫ ਚੋਣ ਲੜ ਰਿਹਾ ਹੈ ਪ੍ਰਵੇਸ਼ ਵਰਮਾ, ਤੇ ਦੂਸਰਾ ਜਿਹੜਾ ਹੈਗਾ ਕਪਿਲ ਮਿਸ਼ਰਾ, ਇਹਨਾਂ ਤਿੰਨਾਂ ਦੇ ਉੱਤੇ ਜਿਹੜੀਆਂ ਇਹਨਾਂ ਨੇ ਹੇਟ ਸਪੀਚਿਸ ਦਿੱਤੀਆਂ ਨੇ, ਬਹੁਤ ਜ਼ਿਆਦਾ ਨਫ਼ਰਤੀ ਭਾਸ਼ਣ ਕਰੇ ਹੋਏ ਹੈ, ਜਿਹਦੇ ਕਰਕੇ ਦੰਗੇ ਭੜਕੇ ਹੈ, ਇਹਨਾਂ ਦੇ ਉੱਤੇ ਤੁਰੰਤ ਕੇਸ ਦਰਜ ਕਰਿਆ ਜਾਵੇ। ਉਹਦਾ ਇਹ ਹੁਕਮ ਕਰਨ ਦੀ ਦੇਰ ਹੈ ਕਿ ਰਾਤੋਂ ਰਾਤ ਉਸ ਜੱਜ ਦੀ ਬਦਲੀ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਕਰ ਦਿੱਤੀ ਗਈ। ਬਾਅਦ ਦੇ ਵਿੱਚ ਉਹ ਉੜੀਸਾ ਹਾਈ ਕੋਰਟ ਦੇ ਜੱਜ ਰਹੇ ਤੇ ਕੋਲੀਜੀਅਮ ਨੇ ਉਹਨਾਂ ਦਾ ਨਾਂ ਪੇਸ਼ ਕੀਤਾ ਕਿ ਉਹਨਾਂ ਨੂੰ ਸੁਪਰੀਮ ਕੋਰਟ ਦਾ ਜੱਜ ਬਣਾਇਆ ਜਾਵੇ, ਪਰ ਸਰਕਾਰ ਨੇ ਉਹਦੀ ਮਨਜ਼ੂਰੀ ਨਹੀਂ ਦਿੱਤੀ, ਉਹ ਰਿਟਾਇਰ ਹੋ ਗਏ। ਹੁਣ ਅੱਜ ਕੱਲ੍ਹ ਉਹ ਬੰਬੇ ਹਾਈ ਕੋਰਟ ਦੇ ਵਿੱਚ ਵਕੀਲ ਵਜੋਂ ਕੰਮ ਕਰ ਰਹੇ ਹੈ ਤੇ ਵਕੀਲ ਵਜੋਂ ਕੰਮ ਕਰਦਿਆਂ ਹੋਇਆਂ 2006 ਦੇ ਵਿੱਚ ਜਿਹੜੇ ਉੱਥੇ ਟ੍ਰੇਨ ਧਮਾਕੇ ਹੋਏ ਸੀ, ਉਹਨਾਂ ਦੇ ਵਿੱਚ ਦੋ ਜਿਹੜੇ ਬੰਦੇ ਹੈ, ਮੁਜ਼ੰਮਿਲ ਸ਼ੇਖ ਤੇ ਜ਼ਮੀਰ ਸ਼ੇਖ, ਇਹ ਦੋ ਬੰਦੇ ਹੁਣ ਲਗਾਤਾਰ ਉਹ ਜੇਲ੍ਹ ਦੇ ਵਿੱਚ ਬੈਠੇ 18 ਸਾਲਾਂ ਤੋਂ, ਉਹਨਾਂ ਦੀ ਪੈਰਵਾਈ ਕਰ ਰਹੇ ਹੈ, ਉਹਨਾਂ ਦੇ ਕੇਸ ਨੂੰ ਲੜ ਰਹੇ ਹੈ ਤੇ ਉਹਨਾਂ ਨੂੰ ਸਜ਼ਾ ਸੁਣਾਈ ਗਈ ਸੀ 2015 ਚ, ਫੜੇ ਉਹ ਪਹਿਲਾਂ ਹੀ ਗਏ ਸੀਗੇ। ਸੋ ਇੱਕ ਪਾਸੇ ਉਹ ਜੱਜ ਹੈ ਜਿਹੜਾ ਮੁਸਲਮਾਨਾਂ ਦੇ ਖਿਲਾਫ ਨਫ਼ਰਤੀ ਭਾਸ਼ਣ ਕਰਦਾ ਹੈ, ਇੱਕ ਉਹ ਜੱਜ ਹੈ ਜਿਹੜਾ ਰਿਟਾਇਰ ਹੋ ਕੇ ਵਕੀਲ ਵਜੋਂ ਜਿਹੜੇ ਲੋਕਾਂ ਨੂੰ ਐਵੇਂ ਗਲਤ ਫਸਾਇਆ ਗਿਆ ਉਹਨਾਂ ਦੀ ਪੈਰਵੀ ਕਰਦਾ ਹੈ। ਸੋ ਅਸੀਂ ਇਸ ਜੱਜ ਜਸਟਿਸ ਮੁਰਲੀਧਰ ਨੂੰ ਸਲਾਮ ਕਰਦੇ ਹਾਂ।
ਅਗਲੀ ਗੱਲ ਦੋਸਤੋ, ਚੰਗੀ ਗੱਲ ਇਹ ਹੈ ਕਿ ਇਜ਼ਰਾਈਲ ਦੀ ਜਿਹੜੀ ਡਿਫੈਂਸ ਦੀ ਇਹਦੀ ਸਿਕਿਉਰਿਟੀ ਕੌਂਸਲ ਹੈ, ਉਸ ਨੇ ਜਿਹੜਾ ਇਹ ਸਮਝੌਤਾ ਹੋਇਆ ਇਜ਼ਰਾਈਲ ਤੇ ਹਮਾਸ ਦਾ, ਉਹਦੇ ਉੱਤੇ ਸਹੀ ਪਾ ਦਿੱਤਾ, ਉਹਨੂੰ ਮੰਨ ਲਿਆ ਤੇ ਹੁਣ ਕੱਲ੍ਹ ਨੂੰ 33 ਬੰਦੀ ਉਹਦੇ ਰਿਹਾ ਹੋ ਜਾਣੇ ਹੈ। ਹਾਲ ਦੀ ਘੜੀ ਟੈਂਪਰੇਰੀ ਜਿਹੜੀ ਹੈ ਜੰਗਬੰਦੀ ਹੋਣੀ ਹੈ ਤੇ ਉਸ ਤੋਂ ਬਾਅਦ 42 ਦਿਨਾਂ ਬਾਅਦ ਦੂਜੀ ਪੱਕੀ ਜੰਗਬੰਦੀ ਬਾਰੇ ਗੱਲਾਂ ਬਾਤਾਂ ਅਜੇ ਚੱਲਣੀਆਂ ਨੇ, ਉਹ ਗੱਲ ਤੈਅ ਹੋਣੀਆਂ ਨੇ ਕੁਛ, ਤੇ ਅਸੀਂ ਆਸ ਕਰਦੇ ਹਾਂ ਕਿ ਪੱਕੀ ਜੰਗਬੰਦੀ ਹੋਵੇ ਤਾਂ ਕਿ ਜੰਗ ਰੁਕੇ। ਇੱਕ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਕਰਨ ਵਾਲੀ ਇਹ ਹੈ ਕਿ ਲੋਕਪਾਲ ਬਣਾਉਣ ਲਈ ਇੱਕ ਬੜਾ ਵੱਡਾ ਡਰਾਮਾ ਰਚਿਆ ਗਿਆ ਦਿੱਲੀ ਦੇ ਵਿੱਚ। ਅੰਨਾ ਹਜ਼ਾਰੇ ਸਾਹਿਬ ਬੈਠ ਗਏ, ਸਾਰੀ ਆਰਐਸਐਸ ਉਹਦੇ ਪਿੱਛੇ ਲੱਗ ਗਈ, ਵਿੱਚੇ ਅਰਵਿੰਦ ਕੇਜਰੀਵਾਲ ਸੀ ਵੀ ਲੋਕਪਾਲ ਬਣਾਓ, ਫਿਰ ਦੇਖਿਓ ਕਰਾਂ ਰਿਸ਼ਵਤਾਂ ਕਿਵੇਂ ਰਫੂ ਚੱਕਰ ਹੁੰਦੀਆਂ ਨੇ। ਉਹ ਲੋਕਪਾਲ ਦਾ ਕਾਨੂੰਨ ਉਸ ਟਾਈਮ ਦੀ ਮਨਮੋਹਨ ਸਿੰਘ ਸਰਕਾਰ ਦੇ ਹੁੰਦਿਆਂ 2013 ਦੇ ਵਿੱਚ ਉਹ ਕਾਨੂੰਨ ਪਾਸ ਹੋ ਗਿਆ। ਕਾਨੂੰਨ ਪਾਸ ਹੋ ਗਿਆ, 14 ਦੇ ਵਿੱਚ ਮੋਦੀ ਦੀ ਸਰਕਾਰ ਆ ਗਈ ਤੇ ਮੋਦੀ ਦੀ ਸਰਕਾਰ ਆਉਣ ਤੋਂ ਬਾਅਦ ਲੋਕਪਾਲ ਲਾਇਆ ਹੀ ਨਹੀਂ ਗਿਆ। ਜਿਹੜੀ ਆਰਐਸਐਸ ਤੇ ਬੀਜੇਪੀ ਦੇ ਲੋਕ ਉਦੋਂ ਰੌਲਾ ਪਾਉਂਦੇ ਸੀ, ਉਹ ਕਿੰਨੀ ਦੇਰ ਨਹੀਂ ਲਾਇਆ। ਉਹ ਜਦੋਂ ਲਾਇਆ 2019 ਚ ਇੱਕ ਲੋਕਪਾਲ ਲਾਇਆ ਉਹਨਾਂ ਨੇ। ਉਸ ਲੋਕਪਾਲ ਜਿਹੜਾ ਲਾਇਆ ਸੀਗਾ ਜਸਟਿਸ ਪਿਨਾਕੀ ਘੋਸ਼, ਉਹ ਤੇ ਨਾਲ 8 ਮੈਂਬਰ ਹੋਰ ਸੀ, ਲੋਕਪਾਲ ਬਣਾਤਾ। ਉਹ 2022 ਚ ਰਿਟਾਇਰ ਹੋ ਗਿਆ, ਫੇਰ ਕਿੰਨੀ ਦੇਰ ਨਹੀਂ ਲਾਇਆ। ਹੁਣ ਜਾ ਕੇ 2024 ਦੇ ਵਿੱਚ ਏਐਮ ਖਾਨਵਿਲਕਰ ਸਾਹਿਬ ਨੂੰ ਲੋਕਪਾਲ ਲਾਇਆ ਹੈਗਾ। ਉਹਦੇ ਕੋਲ ਜਿੰਨੀਆਂ ਵੀ ਸ਼ਿਕਾਇਤਾਂ ਗਈਆਂ ਹੁਣ ਤੱਕ ਇਹਨਾਂ 5 ਸਾਲਾਂ 'ਚ, 2019 'ਚ ਹੀ ਲਾਇਆ, 2019 ਤੋਂ ਲੈ ਕੇ 24 ਖਤਮ ਹੋਇਆ, ਅੱਜ 25 ਤਾਂ ਅਜੇ ਸ਼ੁਰੂ ਹੋਇਆ। ਇਹਨਾਂ 5 ਸਾਲਾਂ ਦੇ ਵਿੱਚ ਜਿੰਨੀਆਂ ਸ਼ਿਕਾਇਤਾਂ ਗਈਆਂ, ਉਹਦਾ 90% ਸ਼ਿਕਾਇਤਾਂ ਨੂੰ ਕਹਿ ਦਿੱਤਾ ਗਿਆ ਵੀ ਇਹ ਠੀਕ ਤਰ੍ਹਾਂ ਨਾਲ ਨਹੀਂ ਕਰੀਆਂ ਗਈਆਂ, ਇਸ ਕਰਕੇ ਰੱਦ, 90% ਤਾਂ ਰੱਦ ਹੋ ਗਈਆਂ। ਜਿਹੜੀਆਂ ਸ਼ਿਕਾਇਤਾਂ ਮੰਨੀਆਂ ਗਈਆਂ ਵੀ ਉਹ ਠੀਕ ਨੇ, ਉਹਨਾਂ ਦੀ ਗਿਣਤੀ ਜਿਹੜੀ ਹੈ 2320 ਹੈ। 2320 ਦੇ ਵਿੱਚੋਂ ਜਿਹੜੇ ਬਾਕੀ ਸਿਰਫ ਜਿਹੜੇ ਹੈ 24 ਕੇਸਾਂ ਦੀ ਪੜਤਾਲ ਦਾ ਹੁਕਮ ਦਿੱਤਾ ਹੈ 5 ਸਾਲਾਂ 'ਚ। ਕੁਝ ਕੇਸਾਂ ਦੇ ਵਿੱਚ ਉਹਨਾਂ ਨੇ ਮਨਜ਼ੂਰੀ ਦਿੱਤੀ ਹੈ ਤੇ ਜਿਹੜੇ ਇਹ 2320 ਕੇਸ ਹੈ, ਇਹਦੇ 'ਚ 3% ਕੇਸ ਜਿਹੜੇ ਹੈ ਉਹ ਪ੍ਰਧਾਨ ਮੰਤਰੀ ਮੋਦੀ ਦੇ ਖਿਲਾਫ, ਉਹਦੇ ਮੰਤਰੀ ਮੰਡਲ ਦੇ ਸਹਿਯੋਗੀਆਂ ਦੇ ਖਿਲਾਫ, ਉਹਨਾਂ ਦੇ ਖਿਲਾਫ ਨੇ। ਤੇ ਇਸੇ ਤਰ੍ਹਾਂ ਨਾਲ ਜਿਹੜੇ ਤਕਰੀਬਨ 35% ਕੇਸ ਨੇ, ਉਹ ਜਿਹੜੇ ਕੇਂਦਰੀ ਸਰਕਾਰ ਦੇ ਜਿਹੜੇ ਬੋਰਡ ਨੇ, ਹੋਰ ਨੇ, ਉਹਨਾਂ ਦੇ ਚੇਅਰਮੈਨ ਦੇ ਖਿਲਾਫ, 41% ਹੋਰ ਕੈਟਾਗਰੀ ਜਿਨ੍ਹਾਂ ਦੇ ਵਿੱਚ ਸੂਬਿਆਂ ਦੇ ਅਧਿਕਾਰੀ ਵਗੈਰਾ ਸ਼ਾਮਲ ਨੇ। ਇਸ ਤਰ੍ਹਾਂ ਨੇ ਜਾਣੀ ਪੁੱਟਿਆ ਪਹਾੜ ਨਿਕਲਿਆ ਚੂਹਾ, ਸਾਰਾ ਦੇਸ਼ ਫਾਹੇ ਟੰਗੀ ਰੱਖਿਆ। ਬੀਜੇਪੀ ਨੇ ਸਰਕਾਰ ਬਣਾ ਲਈ, ਲੋਕਪਾਲ ਬਣਾਇਆ ਨਹੀਂ। ਜਦੋਂ ਬਣਾਇਆ ਤੇ ਉਦੋਂ ਬਾਅਦ ਉਹਦੀ ਕਾਰਗੁਜ਼ਾਰੀ ਇਹ ਹੈ। ਇਹ ਤੁਹਾਡੇ ਨਾਲ ਇੰਨੀ ਗੱਲ ਇਹ ਸਾਂਝੀ ਕਰਨੀ ਬਣਦੀ ਸੀਗੀ। ਲਾਸਟ ਗੱਲ ਦੋਸਤੋ, ਕਿ ਜਿਹੜੀ ਰੂਸ ਦੀ ਸੈਨਾ ਹੈ, ਉਹਦੇ ਵਿੱਚ ਭਾਰਤ ਦੇ ਜਿਹੜੇ ਲੋਕ ਨੇ, 126 ਜਣੇ ਰੂਸ ਦੀ ਸੈਨਾ 'ਚ ਯੂਕਰੇਨ ਦੇ ਵਿਰੁੱਧ ਲੜਦੇ ਰਹੇ। ਉਹਨਾਂ ਦੇ ਵਿੱਚੋਂ 90 ਵਾਪਸ ਆ ਗਏ ਦੇਸ਼ ਦੇ ਵਿੱਚ ਤੇ 12 ਲੋਕ ਮਾਰੇ ਗਏ ਹੈ ਉਸ ਲੜਾਈ ਦੇ ਵਿੱਚ, ਜਿਨ੍ਹਾਂ 'ਚ ਪਰਸੋਂ ਚੌਥੇ ਇੱਕ ਜਿਹੜੀ ਕੇਰਲਾ ਦਾ ਬੰਦਾ ਮਰਿਆ, ਉਹ ਵੀ ਸ਼ਾਮਲ ਹੈ। ਇੱਕ ਜਣਾ ਜ਼ਖਮੀ ਹੈ ਤੇ 16 ਜਣੇ ਮਿਸਿੰਗ ਨੇ, ਪਤਾ ਨਹੀਂ ਲੱਗ ਰਿਹਾ ਕਿੱਥੇ ਨੇ। ਸੋ ਇਹ ਸਾਡੇ ਦੇਸ਼ ਦਾ ਹਾਲ ਹੈ। ਬਹੁਤ ਦੇਰ ਦਾ ਰੌਲਾ ਪੈ ਰਿਹਾ, ਆ ਕੇ ਹੁਣ ਮਾੜੀ ਜਿਹੀ ਤਸਵੀਰ ਸਾਹਮਣੇ ਆਈ ਹੈ ਵੀ ਕੀ ਹੈ ਅਸਲ 'ਚ ਸਥਿਤੀ। ਇਹ ਵੀ ਕਿੰਨੀ ਸੱਚ ਹੈ, ਕਿੰਨੀ ਝੂਠ, ਆਉਣ ਵਾਲੇ ਸਮੇਂ ਨੇ ਦੱਸਣਾ ਇਹਦੇ ਬਾਰੇ 'ਚ। ਅੱਜ ਦੀ ਗੱਲ 'ਚ ਤੁਹਾਡੇ ਨਾਲ ਇੰਨੀਆਂ ਹੀ ਗੱਲਾਂ ਸਾਂਝੀਆਂ ਕਰਨੀਆਂ ਸੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।